ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਰਮਿੱਤੀ, ਤਲਵੰਡੀ ਦੇ ਨਾਲ ਪੈਂਦਾ ਜੀ ਪਿੰਡ ਕਰਮਿੱਤੀ ਪਿੰਡ ਆ ਇਹ, ਤਲਵੰਡੀ ਭਾਈ ਦੇ 2-3 ਕਿਲੋਮੀਟਰ ਦੀ ਦੂਰੀ ਤੇ ਆ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ। ਬਾਈ ਜੀ ਆਪਣੇ ਟੂਰ ਗਰੁੱਪ 'ਚ ਇੱਕ ਦੋ ਦਿਨ ਤੋਂ ਪਹਿਲਾਂ ਹੀ ਐਡ ਹੋਏ ਸੀਗੇ ਤੇ ਅੱਜ ਆਪਣਾ ਇੱਧਰ ਦਾ ਟੂਰ ਸੀਗਾ ਜੀ ਤੇ ਬਾਈ ਜੀ ਨੇ ਕਾਲ ਕੀਤੀ, ਆਪਾਂ ਆਏ ਸੀ ਫਾਰਮ ਤੇ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815843096 ਤੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਜਿਹੜੇ ਬੰਦੇ ਨੇ ਆਪਣੇ ਟੂਰ ਗਰੁੱਪ 'ਚ ਐਡ ਹੋਣਾ, ਆਪਣੇ ਟੂਰ ਗਰੁੱਪ 'ਚ ਸਿਰਫ ਉਹੀ ਬੰਦਾ ਐਡ ਹੋਵੇ ਜਿਹਨੇ ਆਪਾਂ ਨੂੰ ਘਰੇ ਬੁਲਾਉਣਾ ਜੀ, ਮੰਨ ਲਓ ਪਸ਼ੂ ਦਿਖਾਉਣੇ ਆ। ਤੇ ਜੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਮੇਰੇ ਤੋਂ ਪਰਸਨਲ ਫੋਨ ਕਰਕੇ ਮੈਨੂੰ ਪੁੱਛ ਸਕਦੇ ਆ ਜੀ। ਉਹਦੇ ਵਾਸਤੇ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ। ਇਹ ਤਾਂ ਦੱਸਿਆ ਜਾਂਦਾ ਵੀ ਟੂਰ ਗਰੁੱਪ 'ਚ ਸਿਰਫ ਟੂਰ ਹੀ ਪਾਇਆ ਜਾਂਦਾ ਜੀ, ਕੋਈ ਰਾਏ ਨਹੀਂ ਦਿੱਤੀ ਜਾਂਦੀ। ਕਈ ਵਾਰੀ ਬੰਦੇ ਨੂੰ ਹੁੰਦਾ ਵੀ ਇਹ ਟੂਰ ਗਰੁੱਪ 'ਚ ਹੋ ਸਕਦਾ ਵੀ ਡਾਕਟਰ ਸਾਹਿਬ ਕੁਝ ਦੱਸਦੇ ਹੋਣ ਜਾਂ ਡਾਕਟਰ ਕੋਈ ਗੱਲਬਾਤ ਹੁੰਦੀ ਹੋਵੇ, ਨਹੀਂ ਇਹੋ ਜਿਹਾ ਕੁਝ ਨਹੀਂ ਜੀ। ਟੂਰ ਗਰੁੱਪ ਸਿਰਫ ਮੈਂ ਓਨਲੀ ਔਨ ਉਹ 'ਚ ਮੈਂ ਹੀ ਮੈਸੇਜ ਕਰ ਸਕਦਾ ਤੇ ਉਹ 'ਚ ਇਕੱਲਾ ਟੂਰ ਪਾਇਆ ਜਾਂਦਾ। ਉਹਦੇ 'ਚ ਇਹ ਫਾਇਦਾ ਹੋ ਜਾਂਦਾ ਵੀ ਟੂਰ 'ਚ ਚਲੋ ਜਿੰਨੇ ਵੀ ਕੇਸ ਹੁੰਦੇ ਆ ਇੱਕੇ ਵਾਰੀ ਵੇਖੇ ਜਾਂਦੇ ਆ ਜੀ, ਤੇ ਚਲੋ ਫੀਸ ਵੀ ਵੰਡੀ ਜਾਂਦੀ ਆ। ਉਹ ਤਾਂ ਕਰਕੇ ਟੂਰ ਮੰਨ ਲਓ ਵੀ ਆਪਾਂ ਟੂਰ ਗਰੁੱਪ ਦਾ ਹਿਸਾਬ ਕਿਤਾਬ ਬਣਾਇਆ ਹੋਇਆ ਜੀ, ਕਿਉਂ ਸਪੈਸ਼ਲ ਇੱਕ ਇੱਕ ਥਾਂ ਤੇ 2-200 ਕਿਲੋਮੀਟਰ ਨਹੀਂ ਜਾਇਆ ਜਾਂਦਾ ਜੀ, ਤਾਂ ਕਰਕੇ ਟੂਰ ਗਰੁੱਪ ਆਪਣਾ ਬਣਾਇਆ ਹੋਇਆ ਜੀ। ਚਲੋ ਗੱਲ ਸ਼ੁਰੂ ਕਰਦੇ ਆ ਜੀ। ਬਾਈ ਨੂੰ 2 ਸਾਲ ਹੋ ਗਏ ਆ ਜੀ ਫਾਰਮ ਕਰਦੇ ਨੂੰ ਤੇ ਬਾਈ ਨੇ ਛੋਟਾ ਜਿਹਾ ਲੋਨ ਲੈ ਕੇ ਫਾਰਮ ਸ਼ੁਰੂ ਕੀਤਾ ਸੀਗਾ ਜੀ। ਤੇ ਇਹਨੂੰ ਆਪਾਂ ਤੰਦ ਨਹੀਂ ਉਲਝਿਆ ਜੀ, ਤਾਣੀ ਉਲਝੀ ਕਹਿ ਸਕਦੇ ਆ। ਬਾਈ ਦੇ ਪਸ਼ੂਆਂ ਦੇ ਹਾਲਾਤ ਵੀ ਤੁਸੀਂ ਚੈੱਕ ਕਰ ਸਕਦੇ ਆ ਜੀ। ਨੌਲੇਜ ਘੱਟ ਹੋਣ ਕਰਕੇ ਬਾਈ ਨੇ ਚਲੋ ਉਦੋਂ ਵਿਚਾਰੇ ਨੇ ਕੰਮ ਸ਼ੁਰੂ ਕੀਤਾ। ਹਰੇਕ ਬੰਦਾ ਤਾਂ ਚਲੋ ਜਾਂਦਾ ਤਾਂ ਵਾਧੇ ਨੂੰ ਹੀ ਆ, ਤੇ ਪਰ ਅੱਜ ਬਾਈ ਪੂਰੇ ਲਾਸ 'ਚ ਆ ਜੀ। ਤੇ ਪਰ ਐਡੀ ਵੀ ਗੱਲ ਨਹੀਂ, ਚਲੋ ਰੱਬ ਸੁੱਖ ਰੱਖੇ, ਸਾਰਾ ਕੁਝ ਸਹੀ ਤਾਂ ਹੋ ਜਾਊਗਾ ਜੀ। ਆਹ ਵੈੜ ਇੱਕ ਸਾਹਮਣੇ ਤੁਸੀਂ ਦੇਖ ਰਹੇ ਆ, ਅੱਜ ਚੈੱਕ ਕੀਤੀ ਆ, ਇਹਦੇ ਵੀ ਮੰਨ ਲਓ ਨਾ ਰਹੀ ਕਰਕੇ ਇਹਦੇ ਕਿੱਟ ਲੱਗੀ ਵੀ ਆ ਜੀ। ਠੀਕ ਹੈ, ਇਹ ਵੀ ਕੋਈ ਬਾਹਲੇ ਵਧੀਆ ਦੁੱਧ ਤੇ ਨਹੀਂ ਚੱਲ ਰਹੀ ਬਾਈ?
ਨਹੀਂ ਜੀ।
ਹੈਨਾ?
ਹਾਂਜੀ।
ਆਹ ਗਾਂ ਬਾਈ ਦੀ ਸੂਈ ਵੀ ਆ ਜੀ। ਠੀਕ ਹੈ, ਬਾਈ ਨੇ ਟੋਟਲ ਕਿੰਨੇ ਪਸ਼ੂ ਖਰੀਦੇ ਸੀ ਬਾਈ ਤੁਸੀਂ?
ਆਪਾਂ ਪਹਿਲਾਂ ਪੰਜ ਖਰੀਦੇ ਸੀਗੇ।
ਪੰਜ ਖਰੀਦੇ ਸੀ, ਠੀਕ ਹੈ ਜੀ।
ਦੂਜੀ ਕਿਸ਼ਤ ਆਉਣ ਦੇ ਪੰਜ ਬਾਅਦ ਚ ਖਰੀਦੇ ਸੀ।
ਪੰਜ ਬਾਅਦ ਚ ਖਰੀਦੇ।
10 ਪਸ਼ੂਆਂ ਤੋਂ ਕੰਮ ਸਟਾਰਟ ਕੀਤਾ।
10ਾਂ ਤੋਂ ਸਟਾਰਟ ਕੀਤਾ।
ਹਾਂਜੀ।
ਕਿੱਥੇ ਤੁਹਾਨੂੰ ਠੀਕ ਹੈ ਜੀ।
ਵਗੈਰਾ ਨਹੀਂ ਦੱਸਿਆ। ਟੀਕੇ ਭਰੀ ਗਏ ਜੀ ਅਸੀਂ।
ਹਾਂਜੀ।
ਜਦੋਂ ਮੰਨ ਲਓ 3 ਮਹੀਨਿਆਂ ਤੋਂ ਬਾਅਦ ਜੀ।
ਠੀਕ ਹੈ ਜੀ।
ਤੇ ਕੋਈ ਇਹਨਾਂ ਨੂੰ ਵਧੀਆ ਪਾਊਡਰ ਮਿਲਦਾ ਤੇ ਜਾਣੀ ਰਹਿ
ਹਾਂ ਬਾਈ, ਤੁਸੀਂ ਸ਼ੁਰੂ ਤੋਂ ਤੁਹਾਨੂੰ ਸਪਲੀਮੈਂਟ ਬਾਰੇ ਨੌਲੇਜ ਨਹੀਂ ਸੀ?
ਨਹੀਂ ਸੀਗੀ, ਹਾਂਜੀ।
ਵੀ ਤੁਸੀਂ ਉਵੇਂ ਚੋਈ ਗਏ ਪੱਠਿਆਂ ਦੇ ਕੱਲਿਆਂ ਤੇ, ਵੀ ਪੱਠੇ ਪਾਈ ਗਏ, ਫੀਡ ਪਾਈ ਗਏ, ਵੀ ਦੁੱਧ ਹੀ ਚੋਣਾ ਆਪਾਂ।
ਹਾਂਜੀ, ਹਾਂਜੀ।
ਵੀ ਕੋਈ ਸਪਲੀਮੈਂਟ ਨਹੀਂ, ਕੋਈ ਬਾਈਪਾਸ ਫੈਟ ਨਹੀਂ, ਕੋਈ ਆਇਰਨ ਟੌਨਿਕ ਨਹੀਂ, ਕੋਈ ਲਿਵਰ ਟੌਨਿਕ ਨਹੀਂ।
ਹਾਂਜੀ, ਕੋਈ ਨਹੀਂ।
ਤੇ ਇਹ ਤੁਹਾਨੂੰ ਪਤਾ ਹੀ ਹੈ ਵੀ ਜੇ ਸਿਹਤ ਪਸ਼ੂ ਦੀ ਰਹੂਗੀ ਤਾਂ ਦੁੱਧ ਦੇਣਾ, ਫੇਰ ਹੀ ਪਸ਼ੂ ਨੇ ਗੱਭਣ ਹੋਣਾ, ਹਨਾ ਜੀ। ਹੁਣ ਆਪਣੇ ਕਿੰਨੇ ਪਸ਼ੂ ਇਸ ਟਾਈਮ ਤੇ ਰਿਪੀਟ ਕਰ ਰਹੇ ਆ ਬਾਈ?
ਹੁਣ ਚਾਰ ਆ ਜੀ ਆਪਣੇ ਇਸ ਟਾਈਮ।
ਚਾਰ ਆ ਜੀ, ਹੈਂ।
ਹਾਂਜੀ।
ਤੇ ਤਿੰਨ ਤੁਸੀਂ ਦੱਸਿਆ ਵੀ ਤਿੰਨ ਸੈਂਕਰੋ ਕਰਕੇ ਬਾਈ ਉਹ ਕੋਕਰੀ ਵਾਲਾ ਗੱਭਣ ਕਰ ਗਿਆ ਨਾ। ਚਲੋ ਉਹ ਬੰਦਾ ਵਧੀਆ ਤੁਹਾਨੂੰ ਮਿਲਿਆ ਨਾ।
ਵਧੀਆ ਸੀ।
ਹਾਂ, ਵੀ ਚਲੋ ਉਹ ਤੁਹਾਡੇ ਪਸ਼ੂ ਗੱਭਣ ਹੋ ਗਏ।
ਹਾਂਜੀ, ਹਾਂਜੀ।
ਤੇ ਪਰ ਸਿਹਤ ਪੱਖੋਂ ਥੋੜੇ ਜਿਹੇ ਪਸ਼ੂ ਬਹੁਤ ਜ਼ਿਆਦਾ ਡਾਊਨ ਆ ਜੀ। ਆਮ ਤੌਰ ਤੇ ਮੈਂ ਸਾਈਲੇਜ ਬੰਦ ਕਰਾਉਣਾ ਜੀ, ਵੀ ਚਲੋ ਕਈ ਵਾਰੀ ਹੁੰਦਾ ਵੀ ਸਾਈਲੇਜ ਆਪਾਂ ਖੁੱਲੇ ਪਸ਼ੂਆਂ ਨੂੰ ਪਾ ਸਕਦੇ ਆ, ਜਿਹੜੇ ਪਸ਼ੂ ਮੰਨ ਲਓ ਵੀ ਤੋਰਾ ਫੇਰਾ ਕਰਦੇ ਆ।
ਤੇ ਕਈ ਵਾਰੀ ਚਲੋ ਫੈਟ ਜ਼ਿਆਦਾ ਵੱਧ ਜਾਂਦੀ ਹੈ, ਪਰ ਬਾਈ ਦੇ ਪਸ਼ੂਆਂ ਨੂੰ ਆਪਾਂ ਅੱਜ ਸਾਈਲੇਜ ਸ਼ੁਰੂ ਕਰਾ ਕੇ ਜਾਵਾਂਗੇ ਜੀ। ਬਾਈ ਨੂੰ ਕਿਹਾ ਵੀ ਇਹਨਾਂ ਨੂੰ ਫੀਡ ਦੀ ਕੋਈ ਲੋੜ ਨਹੀਂ ਬਾਈ, ਕਿਲੋ ਕਿਲੋ ਦੁੱਧ ਤੇ ਤੁਸੀਂ ਕਿੰਨੀ ਕੁ ਫੀਡ ਪਾ ਕੇ ਇਹਨਾਂ ਦਾ ਖਰਚਾ ਕੱਢ ਲਓਗੇ, ਵੀ ਇਹਨਾਂ ਨੂੰ ਸਿਰਫ ਸਾਈਲੇਜ ਪਾਓ। 35 ਰੁਪਏ ਕਿਲੋ ਫੀਡ ਹੈ ਤੇ ਸਾਈਲੇਜ ਸਮਝ ਲਓ ਉਹਨੇ ਚ 5 ਕਿਲੋ ਪੈ ਜਾਣਾ ਜੀ, ਠੀਕ ਹੈ। ਤੇ ਨਾਲੇ ਤਾਂ ਚਲੋ ਆਪਣੇ ਪੈਸੇ ਬਚਣਗੇ, ਨਾਲੇ ਇਹਨਾਂ ਦੀ ਸਿਹਤ ਬਣੂਗੀ। ਇਹਨਾਂ ਨੂੰ ਬਾਈਪਾਸ ਫੈਟ ਜੀ ਪਾਊਡਰ ਲੈ ਕੇ ਚੱਲੇ ਆ ਜੀ 20 ਕਿਲੋ। 3 ਮਹੀਨੇ ਬਾਈ ਨੂੰ ਕਿਹਾ ਵੀ 3 ਮਹੀਨੇ ਘੱਟੋ ਘੱਟ ਇਹਨਾਂ ਦੀ ਸਿਹਤ ਬਣੂਗੀ। ਦੇਖੋ ਤੁਸੀਂ ਆਹ ਸਿਹਤ 'ਚ ਹੁਣ ਪਸ਼ੂਆਂ ਨੇ ਗੱਭਣ ਨਹੀਂ ਹੋਣਾ ਜੀ। ਆਹ ਗਾਂ ਦੇਖ ਲਓ, ਇੱਕ ਆਹ ਜੀ ਬਈ ਹਨਾ, ਇੱਕ ਆ ਸਾਹਮਣੇ ਸੀ, ਇੱਕ ਆਹ ਹੈ।
ਹਾਂਜੀ, ਆਹ ਦੋਨੇ ਆ ਜੀ। ਹਾਂਜੀ,
ਆਹ ਦੋ ਗਾਵਾਂ ਇਹਨਾਂ ਦੀਆਂ ਫੁੱਲ ਰਿਪੀਟਰ ਆ ਜੀ, ਠੀਕ ਹੈ। ਬਾਈ ਨੇ ਸਭ ਹਾਂ, ਇੱਕ ਬਾਹਰ ਖੜੀ ਹੈ ਜੀ ਗਾਂ, ਉਹ 9 ਮਹੀਨੇ ਹੋ ਗਏ ਸੂਈ ਨੂੰ।
ਇੱਕ ਉਧਰ ਖੜੀ ਹੈ। ਹਾਂਜੀ,
ਇਹਨਾਂ ਨੂੰ ਬਾਈ ਜੀ ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈਆਂ ਨੂੰ?
ਇਹਨੂੰ ਤਾਂ 2 ਸਾਲ ਇਹਨੂੰ ਹੋ ਗਏ, 2 ਵਾਂਗੂ ਇਹਨੂੰ ਹੋ ਚੱਲਿਆ।
ਕਿੰਨੇ ਪੈਸੇ ਬਾਈ ਤੁਸੀਂ ਲਾਏ ਸੀ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ?
ਅਸੀਂ ਉਦੋਂ 5 ਲੱਖ ਰੁਪਏ ਲਾਇਆ ਸੀ ਪੰਜਾਂ ਗਾਵਾਂ ਤੋਂ ਸਟਾਰਟ।
ਪੰਜਾਂ ਗਾਵਾਂ ਤੇ ਲੱਖ ਲੱਖ ਰੁਪਏ ਵਾਲੀਆਂ ਲਾਈਆਂ।
ਹਾਂਜੀ ਹਾਂਜੀ, ਲੱਖ ਲੱਖ।
ਥੋੜੀ ਜਿਹੀ ਤਾਂ ਚਲੋ ਆਪਾਂ ਇੱਥੇ ਵੀ ਗਲਤੀ ਕਰ ਗਏ ਵੀ ਥੋੜੀਆਂ ਜਿਹੀਆਂ ਗਾਵਾਂ 25-25 ਕਿਲੋ ਵਾਲੀਆਂ ਲੈ ਲਈਆਂ, ਤੇ ਇੱਕ ਗਾਵਾਂ ਮੈਨੂੰ ਹੀ ਲੱਗਦਾ ਕਿ ਵੱਡੀ ਉਮਰ ਦੀਆਂ ਲਾਈਆਂ।
ਹਾਂਜੀ, ਹਾਂ, ਨਹੀਂ ਹੈ ਤਾਂ ਮੰਨ ਲਓ ਠੀਕ ਆ, ਦੂਜੇ ਸੂਏ ਲਈ ਸੀਗੀ।
ਅੱਛਾ, ਦੂਜੇ ਸੂਏ, ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੀਗਾ ਜੀ, ਦੂਜਾ।
ਹੁਣ ਫਿਰ 2-2 ਸਾਲ ਸੂਈਆਂ ਨੂੰ ਵੀ ਹੋ ਗਏ ਨਾ ਜੀ।
ਹਾਂਜੀ, ਸੂਈਆਂ ਨੂੰ ਹੋ ਗਏ। ਹਾਂਜੀ, ਹਾਂ, ਲਿੱਸੀਆਂ ਹੋ ਗਈਆਂ।
ਹਾਂ, ਹੁਣ ਤਾਂ ਐਂ ਲੱਗਣ ਲੱਗ ਗਿਆ ਕਿ ਲਿੱਸੀਆਂ ਹੋ ਗਈਆਂ ਵੀ ਜਿਵੇਂ ਚੌਥੇ ਸੂਏ ਹੁੰਦੀਆਂ।
ਹਾਂਜੀ ਹਾਂਜੀ
ਪਰ ਜਦੋਂ ਸਿਹਤ ਭਰ ਗਈ ਗਾਵਾਂ ਵਧੀਆ। ਮੰਨ ਲਓ 25-25 ਦੁੱਧ ਦਿੱਤਾ ਇਹਨਾਂ ਨੇ ਬਈ, ਉਦੋਂ ਸਹੀ ਸੀ ਕੰਮ ਬਈ, ਉਦੋਂ ਪੈਸੇ ਬਚਦੇ ਸੀ, ਕਿਸ਼ਤ ਕੱਢ ਕੇ ਜਮਾ ਓਕੇ ਸੀ ਕੰਮ।
ਹਾਂਜੀ, ਵੱਧ ਵੀ ਦਿੱਤਾ ਕਈਆਂ ਨੇ। ਹਾਂ ਹਾਂਜੀ, ਵਧੀਆ ਸੀਗਾ ਜੀ। ਹਾਂਜੀ, ਬਚਦੇ ਓਕੇ ਸੀਗਾ ਸਾਰਾ ਘਰ ਦਾ। ਹੁਣ ਵੀ ਕਰਮਾਂ ਵਾਲੀਆਂ ਅਜੇ ਤਾਂ ਦੇਈ ਜਾਂਦੀਆਂ, ਚਲੋ 2-2 ਕਿਲੋ ਜਿੰਨਾ ਵੀ ਆ, ਵਧੀਆ ਡੰਗ ਸਰੀ ਜਾਂਦਾ, ਕੱਢ ਰਹੀਆਂ।
ਹਾਂ ਹਾਂ, ਆਪ ਦਾ ਖਰਚਾ ਮੰਨ ਲਓ ਕੱਢ ਰਹੀਆਂ ਹਜੇ, ਠੀਕ ਹੈ।
ਹਾਂਜੀ,
ਚਲੋ ਉਹੋ ਜਿਹੀਆਂ ਆਪਣੀਆਂ 3 ਗੱਭਣ ਵੀ ਹੋ ਗਈਆਂ ਨਾ।
ਗੱਭਣ ਵੀ ਹੋ ਗਈਆਂ। ਹਾਂਜੀ ਹਾਂਜੀ, ਇਹ ਚੈੱਕ।
ਹਾਂ, ਆਪਾਂ ਆਹ ਗਾਂ ਚੈੱਕ ਕੀਤੀ ਬਈ ਨਾ ਗੱਭਣ, ਇਹ ਇਹਨਾਂ ਦੀ 2 ਮਹੀਨਿਆਂ ਦੀ ਗਾਂ ਅੱਜ ਚਲੋ ਗੱਭਣ ਨਿਕਲੇ ਆਈ ਜੀ, 2 ਤੋਂ 2.5 ਮਹੀਨੇ ਹੋ ਗਏ ਆ। ਇਹ ਦੁੱਧ ਦੇ ਰਹੀ ਆ ਬਈ ਹੁਣ?
ਹਾਂਜੀ, ਇਹ ਦਿੰਦੀ ਆ ਦੋ।
ਇਹਨੂੰ ਤਾਂ ਸੂਈ ਨੂੰ ਲੰਮਾ ਟਾਈਮ ਹੋ ਗਿਆ ਨਾ, 2 ਸਾਲ ਹੋ ਗਏ ਜੀ, ਹੁਣ ਰਹਿ ਗਈ ਹੈ।
ਹਾਂ, 2 ਸਾਲ ਹੀ ਇਹਨੂੰ ਹੋ ਗਏ। ਹਾਂਜੀ, 2 ਤੋਂ ਵੀ 3 ਹੋ ਗਏ ਹੁਣ ਤਾਂ ਹੋ ਗਏ ਹੁਣ।
ਅੱਛਾ ਅੱਛਾ, ਤੇ ਇਹ ਗਾਵਾਂ ਬਈ ਤੁਹਾਡੀਆਂ ਹੀਟ 'ਚ ਪ੍ਰੋਪਰ ਆਉਂਦੀਆਂ ਨਹੀਂ ਆਉਂਦੀਆਂ ਨਾ?
ਨਹੀਂ ਆਉਣੀਆਂ ਵੀਰੇ ਆ।
ਨਹੀਂ ਆਉਂਦੀਆਂ।
ਹਾਂਜੀ, ਆ ਤਾਂ ਆਈ ਨਹੀਂ ਜਿਉਂ ਲਿਆਂਦੀ ਆਪਾਂ ਇਹ।
ਆ ਫਿਰ ਸਿਹਤ ਆਣਾ ਬਈ, ਸਿਹਤ ਮਾੜੀ।
ਹਾਂ, ਸਿਹਤ ਤੇ ਉਦੋਂ ਸੈਂਕਰੋ ਕੀਤੀ ਸੀਗੀ ਇਹਦੀ।
ਬਹੁਤ ਚੰਗੀ ਵੈੜ ਹੋਊਗੀ ਜੋ ਤੁਸੀਂ ਲਈ ਹੋਊਗੀ।
ਹਾਂਜੀ, ਬਹੁਤ ਵੀ ਉਹ ਵੀਡੀਓ ਪਈ ਆਪਣੇ ਕੋਲੇ ਹਜੇ ਇਹਦੀ ਜਦੋਂ ਲਿਆਂਦੀ।
ਹਾਂ, ਪੂਰੀ ਚੰਗੀ, ਹਾਂ ਪੂਰੀ ਚੰਗੀ ਹੋਊਗੀ।
ਹਾਂਜੀ
ਬਸ ਤੁਸੀਂ ਥੋੜੀ ਜਿਹੀ ਬਈ ਜਿਵੇਂ ਤੁਸੀਂ ਹੁਣ ਕਹਿੰਦੇ ਵੀ ਸਾਲ ਬਾਅਦ ਅਸੀਂ ਟ੍ਰੇਨਿੰਗ ਲੈ ਲਈ, ਜੇ ਇਹੀ ਤੁਸੀਂ ਸਾਲ ਪਹਿਲਾਂ ਲਈ ਹੁੰਦੀ ਤਾਂ ਤੁਹਾਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਕੀ ਪੈਣਾ, ਹਨਾ।
ਹਾਂਜੀ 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 ਹਾਂਜੀ, ਪਤਾ।
ਡੇਅਰੀ ਫਾਰਮਿੰਗ ਕੰਮ ਤੁਸੀਂ ਸਹੀ ਸ਼ੁਰੂ ਕੀਤਾ ਸੀ, ਪੰਜਾਂ ਪਸ਼ੂਆਂ ਤੋਂ ਹੀ ਕੀਤਾ ਸੀ, ਸਹੀ ਸੀ, ਪਰ ਥੋੜਾ ਜਿਹਾ ਫਿਰ ਤੁਸੀਂ ਪੰਜਾਂ ਤੋਂ ਬਾਅਦ ਫੇਰ ਵਧਾ ਲਏ ਪਸ਼ੂ ਬਈ।
ਹਾਂ ਹਾਂਜੀ, ਸਹੀ ਹੈ। ਹਾਂਜੀ, 5 ਫਿਰ ਦੂਜੀ ਕਿਸ਼ਤ ਆਪਾਂ ਲਈ ਸੀ ਲੋਨ।
ਅੱਛਾ, ਦੂਜੀ ਲਈ ਸੀ, ਉਦੋਂ 5 ਫੇਰ ਲੈ ਲਏ।
ਹਾਂਜੀ, ਉਹਦੇ 5 ਉਹਦੇ ਚ ਫੇਰ। ਹਾਂਜੀ,
ਤੇ ਫਿਰ ਜਦੋਂ ਤੁਸੀਂ ਉਹ 5 ਪਸ਼ੂ ਲਏ ਆ, ਉਦੋਂ ਇਹਨਾਂ ਚੋਂ ਕੋਈ ਗੱਭਣ ਨਹੀਂ ਹੋਈ ਸੀ ਉਦੋਂ?
ਇਹਨਾਂ ਚ ਨਹੀਂ ਹੋਈ ਸੀਗੀ।
ਫਿਰ ਤੁਸੀਂ ਉੱਥੇ ਗਲਤ ਹੋ ਗਏ ਨਾ।
ਹਾਂਜੀ ਹਾਂਜੀ
ਹਾਂ, ਉੱਥੇ ਗਲਤ ਹੋ ਗਏ ਬਈ। ਚਲੋ ਇੱਥੇ ਜੇ ਆਪਾਂ ਉਹੀ 5 ਲਈ ਰੱਖਦੇ, ਉਹ ਲੈਂਦੇ ਹੀ ਨਾ, ਵੀ ਚਲੋ ਕੇਰਾ ਇਹਨਾਂ ਪੰਜਾਂ ਨੂੰ ਸੈੱਟ ਕਰ ਲੈਂਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇੱਥੇ ਫਿਰ 10 ਕਰਕੇ।
ਇੱਕ ਵੀਰੇ ਮੈਂ ਤੁਹਾਡੀ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਵੀ ਕੋਈ ਵੀ ਡਾਕਟਰ ਆ, ਚਲੋ ਡਾਕਟਰ ਸਾਰੇ ਹੀ ਆ ਹਨਾ, ਤੇ ਉਹਦੇ ਵਿੱਚ ਨਾ ਡਾਕਟਰ ਨੂੰ ਵੀ ਦੇਖਣਾ ਚਾਹੀਦਾ ਵੀ ਕਿੱਦਾਂ ਦਾ ਅੱਗੋਂ ਬੰਦਾ ਏ, ਵੀ ਉਹਨੂੰ ਵਧੀਆ ਗਾਈਡੈਂਸ ਕਰਨਾ ਚਾਹੀਦਾ।
ਹਾਂਜੀ ਹਾਂਜੀ,
ਪਾਊਡਰ ਪਵਾਓ ਤੁਸੀਂ ਜਦੋਂ ਟੀਕਾ ਵੀ ਭਰਨਾ ਨਾ, ਬੇਸ਼ੱਕ 1-2 ਹੀਟ ਜਿਵੇਂ ਤੁਸੀਂ ਦੱਸਦੇ ਆ।
ਹਾਂ ਹਾਂਜੀ। ਜਿਵੇਂ ਹੁਣ ਆਪਾਂ ਇਹਦੇ ਟੀਕਾ ਨਹੀਂ ਭਰਿਆ ਬਾਈ, ਤੁਸੀਂ ਤਾਂ ਸੱਦਿਆ ਹੀ ਸੀ ਵੀ ਭਰ ਦਿਓ ਹਨਾ, ਪਰ ਮੈਨੂੰ ਲੱਗਿਆ ਵੀ ਇਹਦੀ ਸਿਹਤ ਨਹੀਂ ਸਹੀ ਹਨਾ।
ਹਾਂ ਹਾਂ ਹਾਂਜੀ ਹਾਂਜੀ, ਜੇ ਫਾਰਮਰ ਹੋਊਗਾ ਤੇ ਡਾਕਟਰ ਹੋਊਗਾ ਦੋਨਾਂ।
ਫੇਰ ਹੀ ਡਾਕਟਰ ਆ ਬਾਈ, ਇਹ ਗੱਲ ਜਾਇਜ਼ ਆ।
ਹਾਂਜੀ ਹਾਂਜੀ, ਇਹ ਨਾ ਵੇਖੋ ਵੀ ਕੰਨ ਨੂੰ ਫੋਨ ਅਗਲੀ ਵਾਰ ਫੇਰ ਆਇਆ ਫੇਰ ਭਰ ਜੂਗਾ ਜੀ।
ਹਾਂ ਦੇਖ ਤਾਂ ਹਾਂ ਫੇਰ ਭਰ ਜੂਗਾ।
ਹਾਂਜੀ,
ਹਾਂ ਬਈ ਚਲੋ ਜੇ ਫਾਰਮਰ ਜਾਉਂਦਾ ਫੇਰ ਹੀ ਆ ਜੀ, ਹਨਾ।
ਫੇਰ ਹੀ ਆ। ਹਾਂਜੀ ਹਾਂਜੀ ਹਾਂਜੀ
ਜੇ ਤੁਹਾਡੇ ਕੋਲੇ ਪਸ਼ੂ ਰੱਖੇ ਆ ਤਾਂ ਫੇਰ ਹੀ ਸਾਡੇ ਕੋਲੇ ਕੰਮ ਆ, ਨਹੀਂ ਸਾਡੇ ਕੋਲੇ ਕੰਮ ਹੈ ਨਹੀਂਗਾ ਜੀ, ਸਿੱਧੀ ਜੀ ਗੱਲ ਹੈ।
ਹਾਂਜੀ ਹਾਂਜੀ
ਬਾਕੀ ਕੋਈ ਨਹੀਂ ਬਾਈ ਜੀ, ਰੱਬ ਸੁੱਖ ਰੱਖੇ, ਸਕਸੈਸ ਕਰਾਂਗੇ ਤੁਹਾਨੂੰ 100%।
ਹਾਂਜੀ ਹਾਂਜੀ
ਚਲੋ ਕਰਨਾ ਸਪਲੀਮੈਂਟ ਨੇ ਤੇ ਰੱਬ ਨੇ ਆ, ਜਿਹੜੀ ਮੇਨ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਤਾਂ ਚਲੋ ਜਰੀਆ ਇੱਕ ਹਨਾ, ਵੀ ਤੁਹਾਨੂੰ ਦੱਸਤਾ ਵੀ ਬਾਈ ਆਹ ਚੀਜ਼ ਪੈਣੀ ਚਾਹੀਦੀ ਹੈ, ਇਹਦੇ ਨਾਲ ਹੱਲ ਹੋਊਗਾ।
ਹਾਂਜੀ ਹਾਂਜੀ
ਹੁਣ ਆਹ ਦੇਖੋ, ਜੇ ਆਹ ਸਿਹਤ 'ਚ ਮੈਂ ਤੁਹਾਨੂੰ ਕਹਿੰਦਾ ਇੱਥੇ ਸਿੰਕਰੋ ਕਰ ਦਿੰਨੇ ਆ ਤਾਂ ਗੱਭਣੇ ਫਿਰ ਨਹੀਂ ਹੋਣੀ ਬਾਈ, ਫਿਰ ਤੁਹਾਡਾ ਜਿਹੜਾ ਮੇਰੇ ਤੇ ਵਿਸ਼ਵਾਸ ਬਣਿਆ ਉਹ ਵੀ ਜਾਣਾ, ਫਿਰ ਤੁਹਾਡਾ ਵੀਡੀਓ ਵਾਲਿਆਂ ਤੋਂ ਵਿਸ਼ਵਾਸ ਤਾਂ ਗਿਆ।
ਹਾਂਜੀ। ਨਹੀਂ ਹੋਣੀ। ਹਾਂਜੀ, ਉਹ ਵੀ ਟੁੱਟ ਜਾਣਾ। ਗਿਆ। ਹਾਂਜੀ ਹਾਂਜੀ
ਠੀਕ ਹੈ। ਬਸ ਮੰਨ ਲਓ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਜਿਹੜੇ ਬੰਦੇ ਤੋਂ ਤੁਸੀਂ ਵਿਸ਼ਵਾਸ ਕਰ ਰਹੇ ਆ, ਘੱਟੋ ਘੱਟ ਉਹਨੂੰ 2 ਤੋਂ 3 ਮਹੀਨੇ ਵਾਚ ਕਰੋ, 1 2 3 ਵੀਡੀਓ ਤੇ ਨਾ ਉਹਦੇ ਤੇ ਯਕੀਨ ਨਾ ਕਰੋ, ਕੋਈ ਵੀ ਹੈ, ਭਲਾ ਮੈਂ ਆ ਬਾਈ।
ਹਾਂਜੀ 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 ਹਾਂਜੀ
ਠੀਕ ਹੈ, ਮੈਂ 100% ਕਿਤੇ ਵੀ ਨਹੀਂ, ਮੈਂ ਨਹੀਂ ਕਹਿੰਦਾ ਵੀ ਮੈਂ 100% ਹੈ।
ਹਾਂਜੀ
ਮੈਂ ਜਿਹਦੇ ਘਰੇ ਗਿਆ ਮੈਂ ਪਸ਼ੂ ਗੱਭਣ ਕਰੇ ਆਂਦੇ ਨਾ, ਮੈਂ ਮੰਨ ਲਓ ਕੋਈ ਜਾਦੂ ਹੀ ਕਰਨ ਜਾਂਦਾ, ਪਰ ਜਿਹੜਾ ਬੰਦਾ ਆਪਣੇ ਤੇ ਧਿਆਨ ਜਾਂਦਾ, ਟਾਈਮ ਦਿੰਦਾ, ਰੱਬ ਸੁੱਖ ਰੱਖੇ ਉਹਦੇ ਪਸ਼ੂ ਬਾਈ ਜੀ ਗੱਭਣ ਕਰਕੇ ਵੀਡੀਓ ਪਾਈਆਂ ਵਾਂਗਾ, ਪਰ ਟਾਈਮ ਦੇਣਾ ਪੈਣਾ।
ਹਾਂਜੀ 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 ਇਹ ਹਾਂਜੀ
ਮੈਂ ਤੁਹਾਨੂੰ ਅੱਜ ਤੁਹਾਨੂੰ ਵੀਡੀਓ 'ਚ ਵੀ ਕਹਿ ਰਿਹਾ ਵੀ ਜੇ ਤੁਸੀਂ ਮਹੀਨੇ ਬਾਅਦ ਮੈਨੂੰ ਕਹੋ ਵੀ ਡਾਕਟਰ ਆਪਣਾ ਕੋਈ ਪਸ਼ੂ ਗੱਭਣ ਨਹੀਂ ਹੋਇਆ ਤਾਂ ਨਹੀਂ ਹੋਣੇ ਬਾਈ, ਜਿੰਨਾ ਚਿਰ ਇਹਨਾਂ ਦੀ ਸਿਹਤ ਨਹੀਂ ਬਣਨੀ ਗੱਭਣ ਨਹੀਂ ਹੋਣੇ।
ਹਾਂਜੀ, ਠੀਕ ਹੈ ਜੀ।
ਠੀਕ ਹੈ। ਹਾਂ
ਬਾਕੀ ਇੱਕ ਵੀਰੇ ਵੀ ਜਿਹੜੇ ਡਾਕਟਰ, ਚਲੋ ਹੁਣ ਜਿੱਦਾਂ ਤੁਸੀਂ ਆਏ, ਚਾਹੇ ਕੋਈ ਕਿਸੇ ਦੇ ਪੱਕਾ ਜਾਂਦਾ ਏ, ਕਈ ਵਾਰਾਂ ਡਾਕਟਰ ਨੂੰ ਉਹ ਡਾਕਟਰ ਦਾ ਟਾਈਮ ਨਹੀਂ ਹੁੰਦਾਗਾ, ਦੂਜੇ ਡਾਕਟਰ ਨੂੰ ਫੋਨ ਲਾ ਲੈਂਦਾ ਹਨਾ।
ਹਾਂਜੀ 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 ਆਉਣਾ ਚਾਹੀਦਾ, ਆਉਣਾ ਚਾਹੀਦਾ, ਲਾਰਾ ਨਾ ਲਾਓ, ਜਿਹੜੀ ਗੱਲ ਆ।
ਆਉਣਾ ਚਾਹੀਦਾ ਉੱਥੇ, ਆਉਣਾ ਚਾਹੀਦਾ, ਲਾਰਾ ਨਾ ਲਾਓ। ਹਾਂ, ਕਈ ਵਾਰ ਬੰਦਾ ਮੁਸੀਬਤ 'ਚ ਫਸਿਆ ਹੁੰਦਾ, ਉਹ ਡਾਕਟਰ ਵੀ ਜਿਹੜਾ ਪਹਿਲਾਂ ਆਉਂਦਾ ਹੁੰਦਾ ਉਹ ਵੀ ਕਿਤੇ ਗਏ ਹੁੰਦੇ ਆ।
ਮੁਸੀਬਤ 'ਚ ਫਸਿਆ ਗਿਆ ਬਈ ਅਗਲੇ ਦੀ, ਹਾਂ ਅਗਲੇ ਦੀ
ਹਾਂ, ਤੇ ਆਪਾਂ ਜਾਨਵਰ ਦੇ ਦੇਖਭਾਲ ਕਰਨੀ ਆ, ਆਪਾਂ ਨਾ ਕਿ ਬੰਦੇ ਦੀ ਕਰਨੀ।
ਬੰਦੇ ਦੀ ਆ।
ਹਾਂਜੀ,
ਹਾਂ ਵੀ ਇੱਥੇ ਤੁਸੀਂ, ਮੈਂ ਆ ਮੇਰੇ ਭਰਾਵਾਂ ਨੂੰ ਡਾਕਟਰਾਂ ਨੂੰ ਵੀ ਕਹਿੰਦਾ ਵੀ ਕਿਸੇ ਤੇ ਐ ਜੈਲਸੀ ਜੀ ਨਾ ਕਰਿਆ ਕਰੋ ਵੀ ਯਾਰ ਵੀ ਚੱਲ ਇਹ ਆ ਗਿਆ ਨਾ।
ਜੈਲਸੀ। ਹਾਂਜੀ ਹਾਂਜੀ
ਦੇਖੋ ਯਾਰ ਬਈ ਮੈਂ ਕੋਈ ਬਾਹਲਾ ਵੱਡਾ ਡਾਕਟਰ ਨਹੀਂ, ਚੱਲ ਜੇ ਤੁਹਾਨੂੰ ਮੇਰੇ 'ਚ ਕੁਝ ਲੱਗਿਆ ਤੁਸੀਂ ਮੈਨੂੰ ਸੱਦ ਲਿਆ ਹਨਾ, ਠੀਕ ਹੈ, ਪਰ ਮੈਂ ਤੁਹਾਨੂੰ ਸਹੀ ਗਾਈਡ ਕਰ ਗਿਆ, ਤੁਹਾਡੇ ਪਸ਼ੂ ਰਹਿ ਗਏ ਤਾਂ ਚੱਲ ਤੁਸੀਂ ਗਾਂਹ ਦੱਸੋਗੇ।
ਹਾਂਜੀ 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 ਹਾਂਜੀ
ਹੁਣ ਜਿਵੇਂ ਬਾਈ ਉਹ ਆਇਆ ਕੋਕਰੀ ਤੋਂ, ਤਾਂ ਫਿਰ ਤੁਸੀਂ ਅੱਜ ਉਹਨੂੰ ਸਲਾਹ ਵੀ ਰਹੇ ਆ ਬਾਈ ਵੀ ਤੁਹਾਡੇ 3 ਪਸ਼ੂ ਗੱਭਣ ਕਰ ਗਿਆ ਨਾ।
ਹਾਂਜੀ ਹਾਂਜੀ। ਕੋਕਰੀ ਦੇ, ਹਾਂਜੀ। ਹਾਂ, ਸਲਾਹ ਰਹੇ। ਹਾਂਜੀ, ਅੱਜ ਵੀ ਉਹ ਬੰਦਾ ਇਹ ਨਹੀਂ ਕਹਿ ਕੇ ਗਿਆ ਵੀ ਮੈਨੂੰ ਸੱਦਿਆ ਕਰੋ, ਉਹਨੇ ਕਿਹਾ ਵੀ ਤੁਹਾਡੇ ਏਰੀਏ 'ਚ ਕੋਈ ਵੀ।
ਹਾਂ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਸੱਦਣਾ ਤਾਂ ਇੱਥੋਂ ਵਾਲਿਆਂ ਨੂੰ ਹੀ ਆ ਬਾਈ, ਪਰ ਚਲੋ ਇੰਨਾ ਵੀ ਤੁਹਾਨੂੰ ਐਜ਼ ਅ ਸਪਲੀਮੈਂਟ ਦਾ ਥੋੜਾ ਜਿਹਾ ਫੀਲਡ 'ਚ ਅਸੀਂ ਵੀ ਘੋਲ ਕਰ ਜਾਂਦੇ ਆ, ਹਰੇਕ ਬੰਦਾ ਕਰ ਜਾਂਦਾ, ਹੋ ਸਕਦਾ ਆਪਣੇ ਜਿਹੜੇ ਡਾਕਟਰ ਸਾਹਿਬ ਆਉਂਦੇ ਉਹ ਕਰ ਗਏ ਹੁਣ ਘੋਲ ਹਨਾ।
ਹਾਂ ਹਾਂਜੀ ਹਾਂਜੀ, ਸਪਲੀਮੈਂਟ। ਹਾਂਜੀ ਹਾਂਜੀ, ਕਰ ਜਾਂਦਾ। ਹਾਂਜੀ ਹਾਂਜੀ ਹਾਂਜੀ
ਜਿਹੜਾ ਫੀਲਡ ਜਦੋਂ ਮੈਂ ਬਾਹਰੋਂ ਆਇਆ, ਮੈਨੂੰ ਇਹ ਆ ਵੀ ਮੈਂ ਤੁਹਾਡਾ ਫਾਇਦਾ ਕਰਕੇ ਜਾਵਾਂ ਵੱਧ ਤੋਂ ਵੱਧ ਹਨਾ, ਵੀ ਇਹ ਚੀਜ਼ ਦਾ ਫਰਕ ਪੈਂਦਾ ਬਾਈ।
ਹਾਂਜੀ, ਕਰਕੇ ਜਾਵਾਂ। ਹਾਂਜੀ, ਸਹੀ ਗੱਲ ਹੈ।
ਬਾਕੀ ਕੋਈ ਨਹੀਂ ਬਾਈ, ਰੱਬ ਸਕਸੈਸ ਕਰੂਗਾ। ਬਾਕੀ ਬਾਈ ਦੇ ਦੂਜੇ ਪਸ਼ੂ ਤੁਹਾਨੂੰ ਦਿਖਾਉਣੇ ਆ ਜੀ। ਮੇਨ ਤੁਹਾਨੂੰ ਇਹੀ ਦਿਖਾਇਆ ਵੀ ਸ਼ੁਰੂ 'ਚ ਜਦੋਂ ਤੁਸੀਂ ਕੰਮ ਕਰ ਰਹੇ ਆ, ਇੱਕ ਤਾਂ ਮੰਨ ਲਓ ਪਹਿਲੇ ਦੂਜੇ ਸੂਏ ਵਹਿੜਾਂ ਲੈਣੀਆਂ ਜੀ, ਤੇ ਇੱਕ ਬਾਹਲੇ ਚੰਗੇ ਦੁੱਧ ਵਾਲੀਆਂ ਗਾਵਾਂ ਤੋਂ ਨਾ ਸ਼ੁਰੂ ਕਰਿਆ ਕਰੋ। ਆਹ ਗਾਂ ਬਾਈ ਦੀ ਬਹੁਤ ਜ਼ਿਆਦਾ ਰਿਪੀਟਰ ਆਈ ਇੱਕ, ਇਹ ਰੇਸ਼ਾ ਸਿੱਟਦੀ ਰਹਿੰਦੀ ਹੈ ਤੇ ਬਹੁਤ ਚੰਗੀ ਵਹਿੜ ਹੋਊਗੀ ਮੇਰੇ ਹਿਸਾਬ ਨਾਲ ਜਦੋਂ ਲਈ ਹੋਊਗੀ। ਕੱਦ ਕਾਠ ਦੇਖੋ ਤੁਸੀਂ, ਮੈਨੂੰ ਨਹੀਂ ਲੱਗਦਾ ਏਡੀ ਗਾਂ ਬਹੁਤ ਘੱਟ ਮਿਲਦੀ ਹੈ। ਤੇ ਇਹ ਕਿੰਨੇ ਦੁੱਧ ਤੇ ਲਈ ਸੀ ਬਾਈ ਆਪਾਂ?
ਇਹ ਜਦੋਂ ਗੱਭਣ ਹੀ ਲਈ ਸੀਗੀ ਆਪਾਂ ਵੀਰੇ, ਤੇ ਆਹ ਮਗਰ ਵੱਛੀ ਆਪਣੇ ਘਰੇ ਆ ਕੇ ਸੂਈ ਸੀਗੀ ਆਹ 9 ਮਹੀਨਿਆਂ ਦੀ।
ਚਲੋ ਅੱਗੇ ਇੱਕ ਵੱਛੀ ਤਿਆਰ ਹੋ ਗਈ ਆਪਣੇ, ਹਨਾ?
ਹਾਂਜੀ, ਵੱਛੀ ਤਿਆਰ ਹੋ ਗਈ ਹੈ ਜੀ।
ਹਾਂ, ਇੱਕ ਵੱਛੀ ਤਿਆਰ ਆ ਹਨਾ।
ਹਾਂਜੀ।
ਇੱਕ ਉਹ ਵਹਿੜ ਤਿਆਰ ਆ ਬਈ ਆਪਣੇ ਕੋਲੇ, ਇੱਕ ਵਹਿੜ ਆ ਹਨਾ।
ਹਾਂਜੀ, ਇੱਕ ਵੈੜ, ਹਾਂਜੀ। ਹਾਂਜੀ।
ਵੀ ਮੈਂ ਬਾਈ ਨੂੰ ਅੱਜ ਵੀ ਸਮਝਾਇਆ ਬਈ ਆਪਾਂ ਹੋਰ ਕੁਝ ਕਰਨ ਨਾਲੋਂ ਇਹਨਾਂ ਤੇ 20 ਤੋਂ 25 30 ਹਜ਼ਾਰ ਰੁਪਈਆ ਲਾ ਕੇ ਆਪਣਾ ਇਹ 10 ਲੱਖ ਰੁਪਈਏ ਦਾ ਮਾਲ ਬਣ ਜਾਣਾ ਜੀ। 50,000 ਵੀ ਲੱਗ ਜੇ ਤਾਂ ਵੀ ਮਾੜਾ ਨਹੀਂ, ਸਪਲੀਮੈਂਟਾਂ ਦਾ ਹੀ ਲੱਗਣਾ ਜੀ। ਦੇਖੋ ਆਪਾਂ ਤਾਂ ਅੱਜ ਆਉਣਾ ਜੀ, ਮੈਂ ਤਾਂ ਹੁਣ 2.5 ਤੋਂ 3 ਮਹੀਨਿਆਂ ਨੂੰ ਇਹਨਾਂ ਦੇ ਆਉਂਗਾ ਜਦੋਂ ਮੈਨੂੰ ਲੱਗਿਆ ਵੀ ਹਾਂ ਪਸ਼ੂਆਂ ਦੀ ਸਿਹਤ ਆ। ਬਾਈ ਦੇ ਤਿੰਨ ਪਸ਼ੂ ਗੱਭਣ ਆ ਜੀ, ਗੱਭਣਾਂ ਦੀ ਵੀ ਕੋਈ ਬਾਹਲੀ ਵਧੀਆ ਸਿਹਤ ਨਹੀਂ ਗੀ ਮੇਰੇ ਹਿਸਾਬ ਨਾਲ, ਠੀਕ ਹੈ। ਥੋੜਾ ਜਿਹਾ ਬਾਈ ਨੂੰ ਹਜੇ ਮੰਨ ਲਓ ਸਪਲੀਮੈਂਟ ਬਾਰੇ ਬਾਹਲਾ ਨਹੀਂ ਪਤਾ ਸੀ, ਪਰ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਪਹਿਲਾਂ ਆਪਾਂ ਇਹਨਾਂ ਤੇ ਧਿਆਨ ਦੇਵਾਂਗੇ, ਕਿਉਂ ਇਹਨਾਂ ਨੇ ਗਾਂਹ ਜਾ ਕੇ ਬਾਈ ਦਾ ਜਿਹੜਾ ਸਾਰਾ ਖਰਚਾ ਚੱਕਣਾ ਜੀ 2 ਮਹੀਨਿਆਂ ਨੂੰ, ਠੀਕ ਹੈ। ਇਹ ਗਾਵਾਂ ਨੂੰ ਆਪਾਂ ਡਰਾਈ ਫੀਡ ਤੇ ਜਾਂ ਟ੍ਰਾਂਜੈਕਸ਼ਨ ਪਲੱਸ ਤੇ, ਠੀਕ ਹੈ, ਐਨਰ ਬੂਸਟ ਪਾਵਰ ਵੀ ਆਉਂਦਾ, ਐਨਰ ਬੂਸਟ ਆਉਂਦਾ ਜੀ, ਲਿਵਰ ਟੋਨ, ਆਇਰਨ ਟੋਨਕ ਦੇ ਕੇ ਇਹ ਗਾਵਾਂ ਤਕੜੀਆਂ ਹੋ ਗਈਆਂ, ਤਿੰਨ ਗਾਵਾਂ ਸੂ ਕੇ ਬਾਈ ਦਾ ਸਾਰਾ ਖਰਚਾ ਚੱਕਣਗੀਆਂ। ਚਲੋ ਉਦੋਂ ਨੂੰ ਆਪਾਂ ਦੂਜੇ ਪਸ਼ੂ ਗੱਭਣ ਕਰ ਲਾਂਗੇ ਜੀ, ਠੀਕ ਹੈ। ਹੁਣ ਆਪਾਂ ਇਹ ਕੇਰਾਂ ਡਰਾਈ ਪੀਰੀਅਡ ਵਾਲੀਆਂ ਗਾਵਾਂ ਤੇ ਪੂਰਾ ਧਿਆਨ ਦੇਵਾਂਗੇ ਤੇ ਦੂਜੇ ਜਿਹੜੇ ਨਾਲ ਦੇ ਪਸ਼ੂ ਆ ਉਹਨਾਂ ਤੇ ਵੀ ਧਿਆਨ ਦੇਵਾਂਗੇ। 3 ਮਹੀਨਿਆਂ 'ਚ ਸਾਰਾ ਬਾਈ ਦਾ ਸਿਸਟਮ ਸਹੀ ਕਰਕੇ ਰੱਬ ਸੁੱਖ ਰੱਖੇ ਜੀ, ਵੀਡੀਓ ਪਾਵਾਂਗੇ ਜਿੱਦੇ ਆਪਾਂ ਪਸ਼ੂ ਗੱਭਣ ਕਰਤੇ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।